ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਉੱਤੇ Tariff ਲਗਾ ਦਿੱਤਾ ਗਿਆ ਹੈ, ਜਿਸ ਨੂੰ ਵੇਖ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਪੀਐਮ ਟਰੂਡੋ ਦਾ ਅੰਦਾਜ਼ਾ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਉਸ ਉੱਤੇ Tariff ਲਗਾਏ ਨੇ, ਤਾਂ ਜੋ ਇਸ ਨੂੰ ਇੱਕ ਅਮਰੀਕੀ ਰਾਜ ਦੇ ਵਜੋਂ ਸ਼ਾਮਲ ਕਰਨਾ ਆਸਾਨ ਹੋ ਜਾਵੇ, ਜੋ ਕਿ ਕਦੇ ਵੀ ਨਹੀਂ ਹੋਣ ਵਾਲਾ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕਾ ਦੇ ਵੱਲੋਂ ਲਗਾਏ ਗਏ Tariff ਦੀ ਨਿੰਦਿਆ ਕਰਦੇ ਹੋਏ ਅਮਰੀਕੀ ਟੈਰਿਫਾਂ ਨੂੰ ਬਹੁਤ ਮੂਰਖ ਕਿਹਾ ਅਤੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਵਿਰੁੱਧ ਵਪਾਰ ਯੁੱਧ ਸ਼ੁਰੂ ਕਰਦੇ ਹੋਏ ਰੂਸ ਨੂੰ ਖੁਸ਼ ਕਰ ਰਹੇ ਨੇ। ਆਪਣੇ ਕਾਰਜਕਾਲ ਦੇ ਆਖਰੀ ਦਿਨਾਂ ਦੌਰਾਨ ਇੱਕ ਸਪਸ਼ਟ ਪ੍ਰੈਸ ਕਾਨਫਰੰਸ ਦੇ ਵਿੱਚ ਟਰੂਡੋ ਨੇ ਇਹ ਵੀ ਕਿਹਾ ਕਿ ਟਰੰਪ ਨੇ ਪੱਚੀ ਪ੍ਰਤੀਸ਼ਤ Tariff ਦੇ ਜਵਾਬ ਦੇ ਵਿੱਚ ਕੈਨੇਡਾ ਸੌ ਬਿਲੀਅਨ ਡਾਲਰ ਤੋਂ ਵੱਧ ਦੇ ਅਮਰੀਕੀ ਸਮਾਨ ਉੱਤੇ ਜਵਾਬੀ Tariff ਲਗਾਵੇਗਾ। ਟਰੂਡੋ ਨੇ ਕਿਹਾ ਕਿ ਅਮਰੀਕਾ ਨੇ ਅੱਜ ਆਪਣੇ ਸਭ ਤੋਂ ਨੇੜਲੇ ਸਾਥੀ ਅਤੇ ਸਹਿਯੋਗੀ ਅਤੇ ਆਪਣੇ ਸਭ ਤੋਂ ਨੇੜਲੇ ਦੋਸਤ ਕੈਨੇਡਾ ਦੇ ਵਿਰੁੱਧ ਵਪਾਰ ਯੁੱਧ ਸ਼ੁਰੂ ਕਰ ਦਿੱਤਾ ਹੈ। ਇਸ ਦੇ ਨਾਲ ਹੀ ਉਹ ਰੂਸ ਦੇ ਨਾਲ ਸਕਾਰਾਤਮਕ ਤੌਰ ਉੱਤੇ ਕੰਮ ਕਰਨ ਦੀ ਗੱਲ ਕਰ ਰਹੇ ਨੇ, ਜੋ ਕਿ ਇੱਕ ਝੂਠੇ ਕਾਤਲ ਤਾਨਾਸ਼ਾਹੀ ਵਲਾਦੀਮੀਰ ਪੁਤਿਨ ਨੂੰ ਖੁਸ਼ ਕਰ ਰਹੇ ਨੇ। ਟਰੂਡੋ ਨੇ ਕਿਹਾ ਕਿ ਟਰੰਪ ਨੇ ਵਾਸ਼ਿੰਗਟਨ ਦੇ ਤਿੰਨ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਵਿਰੁੱਧ Tariff ਲਗਾਏ ਨੇ, ਜਿਸ ਤਹਿਤ ਮੈਕਸੀਕੋ, ਕੈਨੇਡਾ ਅਤੇ ਚੀਨ ਤੋਂ ਤੁਰੰਤ ਜਵਾਬੀ ਕਾਰਵਾਈ ਹੋਈ ਹੈ ਅਤੇ ਵਿੱਤੀ ਬਾਜ਼ਾਰ ਨੂੰ ਟੇਲਸਪਿਨ ਦੇ ਵਿੱਚ ਪਾ ਦਿੱਤਾ ਹੈ। ਅੱਧੀ ਰਾਤ ਤੋਂ ਠੀਕ ਬਾਅਦ ਟਰੰਪ ਨੇ ਮੈਕਸੀਕਨ ਅਤੇ ਕੈਨੇਡੀਅਨ ਆਯਾਤ ਉੱਤੇ ਪੱਚੀ ਪ੍ਰਤੀਸ਼ਤ ਟੈਕਸ ਜਾਂ ਫਿਰ Tariff ਲਗਾ ਦਿੱਤੇ ਨੇ। ਹਾਲਾਂਕਿ ਉਸਨੇ ਕੈਨੇਡੀਅਨ ਊਰਜਾ ਉੱਤੇ ਲੇਵੀ ਨੂੰ ਦਸ ਪ੍ਰਤੀਸ਼ਤ ਤੱਕ ਸੀਮਤ ਕਰ ਦਿੱਤਾ ਹੈ। ਟਰੂਡੋ ਨੇ ਕਿਹਾ ਕਿ ਟਰੰਪ ਕੈਨੇਡੀਅਨ ਅਰਥਵਿਵਸਥਾ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਹੁੰਦੇ ਵੇਖਣਾ ਚਾਹੁੰਦੇ ਨੇ, ਕਿਉਂਕਿ ਇਸ ਦੇ ਨਾਲ ਸਾਨੂੰ ਆਪਣੇ ਨਾਲ ਜੋੜਨਾ ਆਸਾਨ ਹੋ ਜਾਵੇਗਾ, ਪਰ ਇਹ ਕਦੇ ਨਹੀਂ ਹੋਣ ਵਾਲਾ ਅਤੇ ਨਾ ਹੀ ਅਸੀਂ ਕਦੇ ਅਮਰੀਕਾ ਦਾ ਇਕਵੰਜਾ ਰਾਜ ਬਣਾਂਗੇ।
I think in terms of what he wants, and I heard he uh, talked about banking again this morning uh, in, in a tweet, uh, which doesn't make any sense 'cause American banks, there's about sixteen American banks currently active in Canada, holding about a hundred thirteen billion dollars worth of assets in this country. So the American banks are alive and well and prospering in Canada. Um, it's an example of not really being able to see what it is that he wants, because even the excuse that he's giving for these Paris tariffs today of fentanyl is completely bogus, completely unjustified, completely false. So we actually have to fold back on the one thing he has said repeatedly, that what he wants is to see a total collapse of the Canadian economy.
because that'll make it easier to annex us. Now, first of all, that's never going to happen. We will never be the fifty-first state. But yeah, he can do damage to the Canadian economy, and he's started this morning. But he is rapidly going to find out, as American families are going to find out, that that's gonna hurt people on both sides of the border.
ਇੰਨਾ ਹੀ ਨਹੀਂ, ਜਦੋਂ ਜਸਟਿਨ ਟਰੂਡੋ ਤੋਂ ਖਾਸ ਤੌਰ ਉੱਤੇ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਕੀ ਉਹ ਮੰਨਦੇ ਨੇ ਕਿ ਟਰੰਪ Tariff ਯੁੱਧ ਦਾ ਇੱਕ ਕਾਰਨ ਨੇ, ਤਾਂ ਟਰੂਡੋ ਨੇ ਬਹੁਤ ਵਧੀਆ ਜਵਾਬ ਦਿੰਦੇ ਹੋਏ ਕਿਹਾ ਕਿ ਕੈਨੇਡੀਅਨ ਇਸ ਦੇ ਲਈ ਅਮਰੀਕੀ ਲੋਕਾਂ ਤੋਂ ਨਾਰਾਜ਼ ਨਹੀਂ ਹਨ ਕਿ ਸਾਡੇ ਕੋਲ ਅਮਰੀਕੀਆਂ ਦੇ ਵਿਰੁੱਧ ਕੁਝ ਨਹੀਂ ਹੈ। ਉਹਨਾਂ ਕਿਹਾ ਕਿ ਅਮਰੀਕੀ ਸਾਡੇ ਗੁਆਂਢੀ ਹਨ, ਸਾਡੇ ਦੋਸਤ ਹਨ, ਸਾਡੇ ਭਾਈਵਾਲ ਨੇ। ਅਸੀਂ ਇਕੱਠੇ ਕੰਮ ਕਰਦੇ ਹਾਂ ਅਤੇ ਅਸੀਂ ਦਹਾਕਿਆਂ ਅਤੇ ਪੀੜ੍ਹੀਆਂ ਤੋਂ ਇਕੱਠੇ ਕੰਮ ਕੀਤਾ ਹੈ, ਪਰ ਇਹ ਅਮਰੀਕੀਆਂ ਦਾ ਇੱਕ ਨੀਤੀਗਤ ਫੈਸਲਾ ਹੈ ਜੋ ਕੈਨੇਡੀਅਨ ਅਰਥਵਿਵਸਥਾ ਦੇ ਪਿੱਛੇ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ।
Canadians are not angry at the American people for this. We don't have anything against Americans. Americans are our neighbors, our friends, our partners. We do things together. We've done things together for decades and generations. This is a policy decision by the American government designed to go after the Canadian economy. This is a trade war, yes. But Canadians, yeah, Canadians are hurt. Canadians are angry. We're gonna choose to not go on vacation in Florida or Old Orchard Beach or wherever. We're gonna choose to try to buy Canadian products and forego bourbon and other classic American products. And yeah, we're probably gonna keep booing the American anthem. But let me tell Americans, we're not booing you. We're not booing your teams. We're not booing your players. We're booing a policy that is designed to hurt us. We're insulted. We're angry. But we're Canadian, which means we're gonna stand up for each other. We're gonna fight.
ਦੱਸ ਦਈਏ ਕਿ ਟਰੂਡੋ ਦਾ ਕਹਿਣਾ ਹੈ ਕਿ ਅਸੀਂ ਕੈਨੇਡੀਅਨ ਉਤਪਾਦ ਖਰੀਦਣ ਦੀ ਕੋਸ਼ਿਸ਼ ਕਰਨ ਅਤੇ ਬੋਰਬਨ ਅਤੇ ਹੋਰ ਕਲਾਸਿਕ ਅਮਰੀਕੀ ਉਤਪਾਦਾਂ ਨੂੰ ਛੱਡਣ ਦੀ ਚੋਣ ਕਰਨ ਜਾ ਰਹੇ ਹਾਂ। ਅਸੀਂ ਸ਼ਾਇਦ ਅਮਰੀਕੀ ਰਾਸ਼ਟਰੀ ਗੀਤ ਨੂੰ ਬੂਮ ਕਰਨਾ ਜਾਰੀ ਰੱਖਣ ਜਾ ਰਹੇ ਹਾਂ, ਪਰ ਮੈਂ ਅਮਰੀਕੀਆਂ ਨੂੰ ਦੱਸਦਾ ਹਾਂ ਕਿ ਅਸੀਂ ਤੁਹਾਨੂੰ ਬੂਮ ਨਹੀਂ ਕਰ ਰਹੇ। ਅਸੀਂ ਤੁਹਾਡੀਆਂ ਟੀਮਾਂ ਨੂੰ ਬੂਮ ਨਹੀਂ ਕਰ ਰਹੇ, ਅਸੀਂ ਤੁਹਾਡੇ ਖਿਡਾਰੀਆਂ ਨੂੰ ਬੂਮ ਨਹੀਂ ਕਰ ਰਹੇ, ਬਲਕਿ ਅਸੀਂ ਇੱਕ ਨੀਤੀ ਨੂੰ ਬੂਮ ਕਰ ਰਹੇ ਹਾਂ ਜੋ ਸਾਨੂੰ ਬੂਮ ਕਰਨ ਦੇ ਲਈ ਤਿਆਰ ਕੀਤੀ ਗਈ ਹੈ। ਇੱਥੇ ਦੱਸਣਾ ਬਣਦਾ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਤੋਂ ਅਮਰੀਕਾ ਦੇ ਤਿੰਨ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਵਿਰੁੱਧ ਵਪਾਰ ਯੁੱਧ ਸ਼ੁਰੂ ਕਰ ਦਿੱਤਾ ਹੈ, ਜਿਸ ਨੂੰ ਵੇਖ ਤੁਰੰਤ ਕੈਨੇਡਾ, ਮੈਕਸੀਕੋ ਅਤੇ ਚੀਨ ਨੇ ਵੀ ਜਵਾਬੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਤਿੰਨਾਂ ਮੁਲਕਾਂ ਦੇ ਮੰਤਰੀਆਂ ਦੇ ਵੱਲੋਂ ਆਪਣੀਆਂ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਜਾ ਰਹੀਆਂ ਨੇ।
Bureau report, channel Punjabi.